ਚੱਕ ਕੇ ਮੈਂ ਰੱਖ ਤੇ।
ਯਾਰ ਮਾਰਦਾ ਕਾਤੋਂ ਆ?
ਐਵੇਂ ਗਾਂਹ ਤੂੰ। ਪਹਿਲਾਂ ਹੀ ਮੈਂ ਇੰਨਾ ਟਾਈਮ ਲੱਗ ਗਿਆ, ਉੱਤੋਂ ਪੰਗੇ ਲੈਣ।
ਬਈ ਉਹ ਇੱਥੇ ਬਈ ਮੈਂ ਚਾਹ ਪੀ ਕੇ ਟਾਂਕਾ ਲਾਉਣਾ।
ਬਾਈ, ਕਿੰਨਾ ਟਾਈਮ ਆ ਤੈਨੂੰ ਕੰਮ ਕਰਦੇ ਨੂੰ?
ਯਾਰ ਤੂੰ ਕਿਹੜਾ ਮੇਰਾ ਆਧਾਰ ਕਾਰਡ ਬਣਾਉਣਾ ਯਾਰ?
ਉਹ ਭਰਾਵਾ, ਮੈਂ ਤਾਂ ਵੈਸੇ ਹੀ ਪੁੱਛ ਲਿਆ, ਤੂੰ ਤਾਂ ਗਾਲੀ ਪਿਆ ਗਿਆ।
ਐਂ ਕਿਵੇਂ ਪੁੱਛ ਲਿਆ?
ਉਹ ਭਰਾਵਾ, ਚੱਕ ਲਾ ਮੰਜਾ।
ਤੂੰ ਚੱਕ ਲੈ ਯਾਰ।
ਮੂਹਰੇ ਕੌਣ ਪੈਂਦਾ ਵਾ?
ਤੂੰ ਹੀ।
ਉਹ ਭਰਾਵਾ, ਕਰਦੇ ਸੋ- ਕੰਮ ਜਿਹੜੇ ਹੁੰਦੇ ਨਾ, ਇਹ ਸਾਰੇ ਛੋਟੇ ਭਰਾ ਹੀ ਕਰਦੇ ਹੁੰਦੇ ਆ। ਨਾਲੇ ਤੇਰਾ ਕੀ ਘਾਹ ਜਾਣਾ ਵਾ, ਚੱਕ ਮੰਜਾ ਤੇ ਲੈ ਕੇ ਚੱਲ ਉੱਥੇ।
ਚੱਲ ਯਾਰ ਹੁਣ ਭਰਾਵਾ, ਮੈਂ ਮੂਹਰੋਂ ਚੱਕਦਾ, ਤੂੰ ਪਿੱਛੋਂ ਚੱਕ ਲਾ। ਚੱਕ ਯਾਰ ਹੁਣ, ਇੰਨਾ ਭਾਰਾ ਮੰਜਾ ਵਾ, ਤੂੰ ਵਧੀਆ ਰੇੜੀ ਲਿਆਉਂਦਾ ਕਿਸੇ ਦੀ।
ਤੇ ਇਹਦੇ ਵਾਸਤੇ ਮੈਂ ਹੁਣੇ ਗੱਡੀ ਨਾ ਕਰਾ ਲਾਂ? ਕਰ- ਕਰਦਾ ਭਕਾਈ ਸਾਲਾ।
ਕਰਾ ਲਾ। ਆ ਗਈ ਦੁਕਾਨ।
ਉਹ ਵੇਖ ਓਏ, ਵੈਲਡਿੰਗ ਵਾਲੀ ਦੁਕਾਨ ਆ ਇਹ।
ਵੈਲਡਿੰਗ ਦੀ ਦੁਕਾਨ ਹੀ ਆ ਇਹ, ਉਰੇ ਕੇ ਐਫ ਸੀ ਆ।
ਚੱਲ ਦੇਖ ਯਾਰ, ਹੈਗਾ ਇਹ ਭਾਈ।
ਭਰਾਵਾ, ਦੁਕਾਨ ਖੁੱਲੀ ਆ ਤੇ ਭਾਈ ਹੋਊਗਾ ਹੀ। ਭਾਈ ਯਾਰ, ਮੰਜੇ ਦਾ ਵੈਲਡਿੰਗ ਟੁੱਟਿਆ, ਲਾ ਦੇਗਾ?
ਬਈ ਟਾਈਮ ਹੈ ਨਹੀਂਗਾ, ਦਸ ਪੰਦਰਾਂ ਦਿਨ ਲੱਗਣੇ ਆ, ਬੁਕਿੰਗ ਕਰਾ ਜਾ।
ਭਾਈ ਯਾਰ, ਬੁਕਿੰਗ ਨੂੰ ਮੈਂ ਕਿਹੜਾ ਇੰਡੀਆ ਦਾ ਸਿਲੰਡਰ ਲੈਣਾ, ਟਾਂਕੇ ਦਾ ਦੋ ਲੱਗਣੇ ਉੱਤੇ ਯਾਰ, ਲਾ ਦੇ ਬਈ।
ਬਈ ਟਾਂਕੇ ਦੋ ਲੱਗਣੇ ਤਾਂ ਆਪ ਲਾ ਲੈਂਦੇ।
ਤੂੰ ਭਰਾਵਾ ਪੰਦਰਾਂ ਦਿਨ ਆਏ ਕਹਤੇ, ਜਿਵੇਂ ਅਸੀਂ ਬੈੱਡ ਬਣਾਉਣੇ ਹੁੰਦੇ ਆ। ਟਾਂਕਾ ਲਾਉਣਾ ਇਹਨੂੰ, ਟਾਂਕਾ ਸਮਝਦਾ? ਵੈਲਡਿੰਗ ਕਰਨਾ ਇਹਨੂੰ ਤੇ ਕਰਦੇ ਬਈ ਬਣ ਕੇ ਜਾਣਾ ਅਸੀਂ।
ਲਾ ਦੇਣਾ ਲਾ ਦੇਣਾ ਭਰਾਵਾ, ਐਵੇਂ ਸਿਰ ਨਾ ਖਾ। ਦਿਖਾ ਯਾਰ ਕਿੱਥੇ ਟੁੱਟਿਆ।
ਆਇਆ ਬਈ, ਇੱਥੋਂ ਟੁੱਟਿਆ ਵੇਖ। ਵਾਹਨ ਤਾਂ ਨਹੀਂ ਵੱਢਣਾ ਪੈਣਾ ਬਈ?
ਇਹਦਾ ਕੰਮ ਹੀ ਬਹੁਤ ਖਰਾਬ ਕਰੀ ਫਿਰਦੇ ਬਈ ਤੁਸੀਂ, ਵਾਣ ਵੱਢਣਾ ਪੈਣਾ ਇਹਦਾ, ਵਾਣ ਵੀ ਨਵਾਂ ਬੋਲਣਾ ਪੈਣਾ ਵਾ।
ਬਈ ਜਿਵੇਂ ਟਾਂਕਾ ਲੱਗਦਾ ਉਵੇਂ ਲਾ ਦੇ ਯਾਰ, ਪਰ ਵਾਹਨ ਨਾ ਵੱਢ ਬਈ।
ਫੜ ਲੈ ਇਧਰੋਂ।
ਯਾਰ ਕੁਛ ਨਹੀਂ ਹੁੰਦਾ।
ਤੂੰ ਆ ਪੰਦਰਾਂ ਯਾਰ ਨਾ ਆ ਯਾਰ, ਇਹ ਦੇਖ ਮਿਸਤਰੀ ਇੱਥੋਂ ਆਇਆ।
ਬਈ ਉਹ ਇੱਥੇ ਬਈ ਮੈਂ ਚਾਹ ਪੀ ਕੇ ਟਾਂਕਾ ਲਾਉਣਾ।
ਬਾਈ, ਕਿੰਨਾ ਟਾਈਮ ਆ ਤੈਨੂੰ ਕੰਮ ਕਰਦੇ ਨੂੰ?
ਯਾਰ ਤੂੰ ਕਿਹੜਾ ਮੇਰਾ ਆਧਾਰ ਕਾਰਡ ਬਣਾਉਣਾ ਯਾਰ?
ਉਹ ਭਰਾਵਾ, ਮੈਂ ਤਾਂ ਵੈਸੇ ਹੀ ਪੁੱਛ ਲਿਆ, ਤੂੰ ਤਾਂ ਗਾਲੀ ਪਿਆ ਗਿਆ।
ਐਂ ਕਿਵੇਂ ਪੁੱਛ ਲਿਆ?
ਬਾਈ, ਤੇਰਾ ਕੰਮ ਕੁਮ ਵਾਹਵਾ ਚੱਲਦਾ ਕਿ ਐਵੇਂ ਦੁਕਾਨ 'ਚ ਪਾ ਕੇ ਬੈਠਾ ਇੱਥੇ?
ਬਈ ਹਜੇ ਤੱਕ ਤਾਂ ਮੰਜੇ ਵਾਲੇ ਹੁੰਦੇ ਆ ਤੇਰੇ ਵਰਗੇ।
ਹਾਂ ਬਾਈ ਯਾਰ, ਅਸੀਂ ਮਾੜੇ ਆ।
ਯਾਰ ਇੱਕ ਟਾਂਕਾ ਲਵਾਉਣਾ ਹੁੰਦਾ, ਭਕਾਈ ਮਾਰਨ ਆ ਜਾਂਦੇ ਤੁਸੀਂ।
ਆ ਕੀ ਆ ਬਈ ਯਾਰ, ਦਿੰਦਾ ਤਾਂ ਹੈ ਨਹੀਂ ਇਹਦੇ ਵਿੱਚ ਕੁਛ।
ਉਹ ਭਰਾਵਾ ਇਹਨੂੰ ਨਾ ਛੇੜ।
ਉਹ ਭਰਾਵਾ, ਤੂੰ ਇਹਨੂੰ ਭੈਣ ਚੱਕ ਕੇ ਭੈਣ ਰੱਖ ਤੇ।
ਯਾਰ ਮਾਰਦਾ ਕਾਤੋਂ ਆ?
ਐਵੇਂ ਗਾਂਹ ਤੂੰ। ਪਹਿਲਾਂ ਹੀ ਮੈਂ ਇੰਨਾ ਟਾਈਮ ਲੱਗ ਗਿਆ, ਉੱਤੋਂ ਪੰਗੇ ਲੈਣ ਲੱਗ ਗਿਆ।
ਬਈ ਲੜੀਏ ਨਾ ਜਾਓ, ਰੁਪਈਆ ਦੋ ਚਾਰ ਸੌ, ਟਾਂਕੇ ਤਾਂ ਲੱਗ ਗਏ ਆ।
ਪਤਾ ਤੇਰਾ ਟਾਂਕੇ ਦੋ ਲਾਏ ਆ, ਰੁਪਈਆ ਚਾਰ ਸੌ ਮੰਗ ਕੇ ਬਹਿ ਗਿਆ ਵਾ। ਤੂੰ ਸਾਨੂੰ ਨਵਾਂ ਮੰਜਾ ਥੋੜੀ ਦਿੱਤਾ ਵਾ, ਦੋ ਟਾਂਕੇ ਹੀ ਲਾਏ ਆ।
ਥੋੜਾ ਚੱਕ ਕੇ ਯਾਰ ਬਈ।
ਲੈ ਵੀ।
ਰੁਪਿਆ ਚਾਰ ਸੌ ਦੇ ਦੋਗੇ ਤਾਂ ਮੰਜਾ ਲੈ ਜਾਓ, ਨਹੀਂ ਮੈਂ ਵੈਲਡਿੰਗ ਭੰਨ ਦੇਣਾ ਬਈ।
ਉਹ ਭਰਾਵਾ ਰਹਿਣ ਦੇ, ਰਹਿਣ ਦੇ, ਦਿਨਾ ਤੈਨੂੰ ਮੈਂ ਚਾਰ ਸੌ ਰੁਪਈਆ। ਰੁਪਈਆ ਦੇਣੇ ਪਿਆ, ਲੈਣੇ ਦਾ ਲੈ ਲਾ, ਨਹੀਂ ਤਾਂ ਬਾ ਰਹਿਣ ਦੇ।
ਉਹ ਭਰਾਵਾ ਦੇ ਦੇ ਯਾਰ ਚਾਰ ਸੌ ਰੁਪਿਆ, ਸੁਬਾਹ ਤੋਂ ਦੀ ਸਾਡੀ ਭਕਾਈ ਕਰਾਈ ਜਾਨਾ, ਉੱਤੋਂ ਇੰਨੀ ਗਰਮੀ ਆ।
ਉਹ ਚੰਗਾ ਭਰਾਵਾ ਚੰਗਾ, ਦੇ ਦਿੰਨਾ ਵਾ, ਚੁੱਪ ਕਰ ਜਾ। ਲੈ ਯਾਰ ਭਰਾਵਾ ਚੱਕ।
ਯਾਰ ਇੱਧਰ।
ਜਾਓ ਜਾਓ ਭਾਜੋ, ਦਿਸਣੇ ਨਹੀਂ ਚਾਹੀਦੇ ਹੁਣ ਮੈਨੂੰ ਇੱਥੇ।
ਉਹ ਭਰਾਵਾ ਚੱਲੇ ਹੀ ਆ, ਇੰਨੀ ਤਾਂ ਗਰਮੀ ਆ।
ਸਾਲੇ ਠੱਗ ਜੇ ਨਾ ਹੋਣ ਤਾਂ।